ਫਿਰੋਜ਼ਪੁਰ ਦੇ ਪਿੰਡ ਚੰਗਾਲੀ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ, ਧੀਆਂ ਨੂੰ ਲੋਹੜੀ ਦੇ ਕੇ ਪਰਤ ਰਹੇ ਪੰਜ ਧੀਆਂ ਦੇ ਬਜ਼ੁਰਗ ਬਾਪ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾਧਾ। ਸਾਰੀ ਰਾਤ ਅਵਾਰਾ ਕੁੱਤੇ ਬਜ਼ੁਰਗ ਵਿਅਕਤੀ ਨੂੰ ਨੋਚ-ਨੋਚ ਕੇ ਖਾਂਦੇ ਰਹੇ, ਪੈਂਹਠ ਸਾਲਾਂ ਬਜ਼ੁਰਗ ਵਿਅਕਤੀ ਦੀ ਹੋਈ ਮੌਤ। ਫਿਰੋਜ਼ਪੁਰ ਵਿੱਚ ਲਗਾਤਾਰ ਕੁੱਤਿਆਂ ਦੇ ਹਮਲੇ ਵੱਧਦੇ ਹੀ ਜਾ ਰਹੇ ਹਨ। ਇਹਨਾਂ ਕੁੱਤਿਆਂ ਦੇ ਹਮਲੇ ਕਾਰਨ ਇੱਕ ਤੋਂ ਬਾਅਦ ਇੱਕ ਇਨਸਾਨੀ ਮੌਤਾਂ ਹੋਣ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ। ਬੀਤੇ ਦਿਨੀ ਗੁਰੂ ਹਰਸਹਾਏ ਪਿੰਡ ਚੱਕ ਸੋਮੀਆਂ ਵਿੱਚ ਕੁੱਤਿਆਂ ਵੱਲੋਂ ਇੱਕ ਨੌਜਵਾਨ ਨੂੰ ਨੋਚ-ਨੋਚ ਕੇ ਖਾ ਲਿਆ ਸੀ। ਹੁਣ ਇੱਕ ਫਿਰੋਜ਼ਪੁਰ ਦੇ ਪਿੰਡ ਚੰਗਾਲੀ ਜਦੀਦ ਵਿੱਚ ਕੁੱਤਿਆਂ ਵੱਲੋਂ ਇੱਕ ਬਜ਼ੁਰਗ ਵਿਅਕਤੀ ਨੂੰ ਨੋਚ-ਨੋਚ ਕੇ ਖਾ ਲਿਆ ਹੈ, ਜਿਸ ਦੀ ਮੌਤ ਦਾ ਸਵੇਰੇ ਪਤਾ ਚੱਲਿਆ। ਤੁਹਾਨੂੰ ਦੱਸ ਦਈਏ ਕਿ ਪਿੰਡ ਚੰਗਾਲੀ ਜਦੀਦ ਦਾ ਪੈਂਹਠ ਸਾਲਾਂ ਜਗੀਰ ਸਿੰਘ ਚੌਧਰੀ ਪੰਜ ਧੀਆਂ ਦਾ ਬਾਪ ਹੈ। ਉਹ ਆਪਣੀ ਧੀਆਂ ਨੂੰ ਲੋਹੜੀ ਦੇ ਕੇ ਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਵਾਪਸ ਪਿੰਡ ਜਾ ਰਿਹਾ ਸੀ ਤਾਂ ਹਨੇਰਾ ਅਤੇ ਧੁੰਦ ਹੋਣ ਕਾਰਨ ਅਵਾਰਾ ਕੁੱਤਿਆਂ ਨੇ ਉਸ ਨੂੰ ਘੇਰ ਲਿਆ ਤੇ ਸਾਰੀ ਰਾਤ ਨੋਚ-ਨੋਚ ਕੇ ਖਾਂਦੇ ਰਹੇ। ਦਿਨ ਚੜ੍ਹਦੇ ਮਗਰੋਂ ਰਾਹਗੀਰਾਂ ਨੂੰ ਪਤਾ ਲੱਗਿਆ ਕਿ ਬਜ਼ੁਰਗ ਦੀ ਮੌਤ ਹੋ ਚੁੱਕੀ ਹੈ ਤੇ ਬਜ਼ੁਰਗ ਦੇ ਸਰੀਰ ਨੂੰ ਕੁੱਤਿਆਂ ਵੱਲੋਂ ਨੋਚ-ਨੋਚ ਕੇ ਖਾਧਾ ਹੋਇਆ ਸੀ। ਇਸ ਘਟਨਾ ਨੂੰ ਸੁਣਦੇ ਹੀ ਆਸ-ਪਾਸ ਦੇ ਪਿੰਡਾਂ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਗਿਆ। ਹਰ ਕੋਈ ਕੁੱਤਿਆਂ ਤੋਂ ਆਪਣੀ ਸੁਰੱਖਿਅਤ ਸੁਰੱਖਿਆ ਲਈ ਚਿੰਤਤ ਨਜ਼ਰ ਆ ਰਿਹਾ ਹੈ।
ਪਰ ਕੀ ਨਾਂ ਹੈਗਾ ਤੇ ਜਿਹੜਾ ਵਾਕਿਆ ਹੋਇਆ ਕਿਵੇਂ ਹੋਇਆ ਜੀ?
ਮੇਰੇ ਨਾਲ ਰੱਜੂ ਏ ਤੇ ਮੇਰੇ ਪਿਓ ਨਾਲ ਜਗੀਰਾ। ਸਾਰੇ ਅਸੀਂ ਪੰਜ ਭੈਣਾਂ ਤੇ ਸਾਡਾ ਸਹਾਰਾ ਉਹੀ ਸੀ ਜਿਹਨੂੰ ਕੁੱਤਿਆਂ ਨੇ ਖਾ ਲਿਆ। ਸਾਡੇ ਲੋਹੜੀ ਲੈ ਕੇ ਗਿਆ ਸੀ। ਉਹਦੇ ਕੋਲ ਤਾਂ ਸਾਈਕਲ ਵੀ ਨਹੀਂ ਵਿਚਾਰੇ ਕੋਲ ਲਈ ਜਾਂਦੀ ਸੀ, ਨਾ ਮਾਂ ਸਿਰ ਤੇ ਨਾ ਭਰਾ, ਕੱਲਾ ਉਹੀ ਹੈਗਾ ਸੀ ਜਿਹੜਾ ਸਾਡੇ ਸਿਰ ਦਾ ਸਹਾਰਾ ਸੀ। ਕੁੱਤਿਆਂ ਨੇ ਨੋਚ ਨੋਚ ਕੇ ਉਹਨੂੰ ਖਾ ਲਿਆ। ਕੁਛ ਨੀ।
ਕਿੱਥੋਂ ਆ ਰਿਹਾ ਕਿੱਥੋਂ ਆ ਰਿਹਾ ਸੀਗਾ ਜੀ?
ਉਹ ਨੱਥੂ ਵਾਲੀ ਬਸਤੀ ਤੋਂ ਆਇਆ। ਮੈਂ ਪਹਿਲੋਂ ਆ ਗਈ ਚਾਰ ਵਜੇ ਤੋਂ ਪੰਜ ਵਜੇ ਕਹਿੰਦਾ ਮੈਂ ਆ ਜਾਵਾਂ ਤੇ ਮਗਰੇ ਤੇਰੇ ਤੇ ਤੂੰ ਚੱਲ ਕੁੜੀਏ। ਅਸੀਂ ਬਾਬੇ ਦੇ ਜਾਣਾ ਸੀ ਵੀ ਉੱਥੇ ਵਜੀਦਪੁਰ ਸਾਹਿਬ, ਤਾਂ ਅਸੀਂ ਤਾਂ ਉੱਥੇ ਅੰਮ੍ਰਿਤਸਰ ਨੂੰ ਗਈਆਂ ਚੱਲੀਆਂ। ਬੱਸ ਜਾਣੀ ਸੀ ਤਾਂ ਅਸੀਂ ਵਜੀਦਪੁਰ ਦਾ ਕੈਂਸਲ ਕਰ ਦਿੱਤਾ, ਅੰਮ੍ਰਿਤਸਰ ਨੂੰ ਗਈਆਂ ਚੱਲੀਆਂ, ਮੇਰੀ ਵੱਡੀ ਭੈਣ ਤੇ ਮੈਂ। ਤੇ ਪਾਪਾ ਕਹਿੰਦਾ ਸੀ ਮੈਂ ਆ ਜਾਵਾਂ ਤੇ ਤੁਸੀਂ ਉਹਨੇ ਨੂੰ ਚੱਲੋ। ਤੇ ਉਹਦਾ ਕੋਠਾ ਪੈਂਦਾ ਪਿਆ ਸੀ ਤੇ ਕਹਿੰਦਾ ਸੀ ਮਿਸਤਰੀ ਲਿਆ ਕੇ ਵੀ ਮੇਰੇ ਘਰ ਵਾਲੇ ਨੂੰ ਕਹਿੰਦਾ ਸੀ ਮਿਸਤਰੀ ਲਾਉਣਾ, ਤੇ ਮਿਸਤਰੀ ਲੈ ਕੇ ਆਈ ਤੇ ਸਵੇਰੇ ਮੈਂ ਪਿਲਸਨ ਕਢਾਵਾਂਗਾ ਤੇ ਮਿਸਤਰੀ ਨੂੰ ਪੈਸੇ ਦੇ ਦਾਂਗਾ। ਉਹ ਤਾਂ ਆਹ ਸੋਚਦਾ ਸੀ ਤੇ ਰਾਹ ਵਿੱਚ ਉਹਨੂੰ ਕਿਤੇ ਕੁੱਤਿਆਂ ਨੇ ਢਾਹ ਲਿਆ। ਸੱਤ ਦੇ ਵਜੇ ਦੀ ਗੱਲ ਸੀ ਤੇ ਉਹਨਾਂ ਨੇ ਖਾ ਲਿਆ, ਸਾਰਾ ਮੂੰਹ ਕੱਲਾ ਛੱਡਿਆ ਬਸ, ਵੀ ਨੋਚ ਨੋਚ ਕੇ ਖਾ ਗਏ। ਸਾਨੂੰ ਤਾਂ ਸਵੇਰੇ ਪਤਾ ਲੱਗਾ ਸੀ ਤਾਂ ਅੰਮ੍ਰਿਤਸਰ ਸੀ ਤੇ ਸਾਨੂੰ ਸਵੇਰੇ ਪਤਾ ਲੱਗਾ ਵੀ ਤੁਹਾਡਾ ਪਿਓ ਖਾਧਾ ਗਿਆ, ਤੁਸੀਂ ਵਾਪਸੀ ਆ ਜਾਓ। ਅਸੀਂ ਉਸੇ ਬੱਸੇ ਵਾਪਸੀ ਆ ਗਏ ਹਾਂ। ਅਸੀਂ ਇੱਥੇ ਆਣ ਕੇ ਵੇਖਿਆ ਤੇ ਉਹਦੀ ਘਟਨਾ ਵੇਖਣ ਵਾਲੀ ਨਹੀਂ ਸੀ, ਕੱਲੀ ਮੂੰਹ ਦਾ ਪਛਾਣ ਆਉਂਦੀ ਸੀ।
ਕੀ ਮੰਗ ਕਰਦੇ ਸਰਕਾਰ?
ਮੰਗ ਇਹੀ ਕਰਨੇ ਵੀ ਜੋ ਵੀ ਹੁੰਦਾ ਸਾਡੇ ਤੋਂ ਵੀ ਸਰਕਾਰਾਂ ਸਾਨੂੰ ਜਿਵੇਂ ਕਹਿੰਦੇ ਸਹੂਲਤ ਕੋਈ ਦੇਵੇ। ਸਾਡਾ ਸਹਾਰਾ ਕੋਈ ਨਹੀਂ ਸਿਰ ਤੇ ਰਹਿ ਗਿਆ, ਨਾ ਤਾਂ ਭਰਾ ਹੈਗਾ ਨਾ ਕੋਈ ਮਾਂ ਹੈਗੀ। ਉਹੀ ਸੀ ਸਾਡਾ ਸਹਾਰਾ ਜਿਹੜਾ ਦੁਨੀਆ ਤੇ ਚੱਲ ਵਸਿਆ।
ਕੋਈ ਸਾਡਾ ਸਹਾਰਾ ਨਹੀਂ ਇਸ ਦੁਨੀਆ ਤੇ ਰਹਿ ਗਿਆ, ਪੰਜੇ ਭੈਣਾਂ ਨਿੱਧਰ ਰਹਿ ਗਈਆਂ।
ਪੁੱਤਰ, ਕੀ ਗੱਲ ਹੋਈ ਹੈ ਜਿਹੜੀ ਘਟਨਾ ਵਾਪਰੀ ਹੈਗੀ?
ਘਟਨਾ ਇਹ ਹੈ ਜੀ, ਫਰੀਦਕੋਟ ਤੋਂ ਵੱਡੀ ਮਾਸੀ ਨੂੰ ਲੋਹੜੀ ਦੇ ਕੇ ਤੁਰਿਆ ਆਉਂਦਾ ਸੀਗਾ ਤੇ ਹੁਣ ਬਾਕੀ ਆਪਾਂ ਨੂੰ ਤਾਂ ਵਿਚਲੀ ਗੱਲ ਤਾਂ ਜ਼ਿਆਦਾ ਨਹੀਂ ਪਤਾ। ਤੁਰਿਆ ਆਉਂਦਾ ਸੀਗਾ, ਬਾਕੀ ਉਹ ਜਿਹੜੇ ਮੁਰਗੀ ਫਾਰਮ ਕੋਲੇ ਕੁੱਤੇ ਆ, ਉਹਨਾਂ ਨੇ ਆਦੀ ਖਿੱਚ ਧੂ ਕੀਤੀ ਆ, ਲਾਸ਼ ਦੀ ਬੇਅਦਬੀ ਕੀਤੀ ਆ। ਕੱਲਾ ਵੇਖ ਕੇ ਉਹਨੂੰ ਹੁਣ ਮੌਕਾ ਨਹੀਂ ਚੱਲਿਆਗਾ, ਖਿੱਚ ਧੂ ਕੀਤੀ ਉਹਨੂੰ, ਆਲਵਾਂ 'ਚ ਖਿੱਚ ਕੇ ਲੈ ਗਏ ਆ। ਹੁਣ ਧੁੰਦ ਦੇ ਕਾਰਨ ਨਾ ਤਾਂ ਕਿਸੇ ਨੇ ਉੱਥੇ ਵੇਖਿਆ, ਜੇ ਤਾਂ ਵੇਖ ਲੈਂਦਾ ਸ਼ਾਇਦ ਬਚਾਅ ਵੀ ਹੋ ਜਾਂਦਾ।
ਕਿੰਨੇ ਕੁ ਵਜੇ ਦਾ ਵਾਕਿਆ ਹੈਗਾ?
ਇਹ ਹੈਗਾ ਜੀ ਸੱਤ ਕੁ ਵਜੇ ਦਾ ਵਾਕਾ ਹੈਗਾ।
ਤੇ ਕਦੋਂ ਪਤਾ ਲੱਗਾ ਫਿਰ ਤੁਹਾਨੂੰ ਜਿਹੜਾ?
ਸਾਨੂੰ ਤਾਂ ਜੀ ਸਵੇਰ ਪਤਾ ਲੱਗਾ ਜੀ, ਜਦੋਂ ਆਉਣ ਜਾਣ ਵੇਲੇ ਰਾਹੀਆਂ ਨੇ ਵੇਖ ਕੇ ਦੱਸਿਆ, ਵੇਖਿਆ ਕਿ ਆਹ ਗੱਲ ਹੋਈ ਹੋਈ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕੀ ਇਹੀ ਕਰਦੇ ਆ ਕਿ ਹੁਣ ਕੱਲਾ ਕੱਲਾ ਹੈਗਾ ਸੀਗਾ ਉਹ, ਪੰਜ ਕੁੜੀਆਂ, ਹੁਣ ਸਹਾਰਾ ਤਾਂ ਉਹੀ ਸੀਗਾ ਆਉਣ ਜਾਣ ਨੂੰ ਮਾੜਾ ਮੋਟਾ। ਹੁਣ
ਤੁਹਾਡਾ ਨਾਮ ਕੀ ਹੈ ਤੇ ਕੀ ਲੱਗਦੇ ਸੀ ਤੁਹਾਡੇ?
ਮੇਰਾ ਨਾਮ ਆਕਾਸ਼ਦੀਪ ਆ ਤੇ ਨਾਨਾ ਸੀਗੇ ਮੇਰੇ।